ਅੱਜ ਯੂਨੀਵਰਸਲ ਪ੍ਰੈਸ ਕਲੱਬ ਜ਼ਿਲ੍ਹਾ ਲੁਧਿਆਣਾ ਦੀ ਇੱਕ ਹੰਗਾਮੀ ਮੀਟਿੰਗ ਹੋਈ, ਜਿਹੜੀ ਕਿ ਪਿਛਲੇ ਮਹੀਨੇ ਮੀਟਿੰਗ ਹੋਈ ਸੀ। ਉਹਦੇ ਵਿੱਚ ਨਵ ਨਿਯੁਕਤ ਅਹੁਦੇਦਾਰ ਚੁਣੇ ਗਏ ਸੀਗੇ। ਅੱਜ ਉਹੀ ਅਹੁਦੇਦਾਰ ਇਕੱਠੇ ਹੋਏ ਔਰ ਹਰੇਕ ਅਹੁਦੇਦਾਰ ਨੂੰ ਉਸ ਦੇ ਅਹੁਦੇ ਦੀ ਗਰਿਮਾ ਦੇ ਬਾਰੇ ਵਿਸਤਾਰਪੂਰਵਕ ਦੱਸਿਆ ਗਿਆ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ। ਉਸ ਦੇ ਸੰਬੰਧ ਦੇ ਵਿੱਚ ਇਕੱਲੇ ਇਕੱਲੇ ਜੋ ਸਾਡੇ ਦੋ ਜ਼ਿਲ੍ਹੇ ਦੇ ਮਹਾਮੰਤਰੀ, ਸਾਡੇ ਪ੍ਰੈਜ਼ੀਡੈਂਟ, ਕੈਸ਼ੀਅਰ ਤੇ ਹੋਰ ਜਿੰਨੇ ਵੀ ਉਹਨਾਂ ਦੇ ਨਾਲ ਅਹੁਦੇਦਾਰ ਨੇ, ਉਹਨਾਂ ਨੇ ਬੜਾ ਵੱਧ ਚੜ੍ਹ ਕੇ ਭਾਗ ਲਿੱਤਾ ਔਰ ਇਸ ਗੱਲ ਦੇ ਉੱਤੇ ਦੁਬਾਰਾ ਰਿਪੀਟ ਮਾਰੀ ਗਈ ਕਿ ਜੋ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਨਹੀਂ ਹੈ, ਉਸ ਪ੍ਰੈਸ ਕਲੱਬ ਨੂੰ ਬਣਾਉਣ ਦੇ ਲਈ ਜੋ ਸੰਘਰਸ਼ ਸਾਡਾ ਜਾਰੀ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਔਰ ਸਰਕਾਰ ਦੇ ਨਾਲ ਵੀ ਜੋ ਸਾਡੇ ਅਹੁਦੇਦਾਰ ਆ, ਉਹ ਸੰਪਰਕ ਕਰ ਰਹੇ ਨੇ। ਜੋ ਸਾਡੇ ਕਾਨੂੰਨ ਦੇ ਜਾਣਕਾਰ ਨੇ ਜੋਗੇਸ਼ ਜੀ, ਉਹ ਵੀ ਲੱਗੇ ਹੋਏ ਨੇ, ਹੋਰ ਵਕੀਲ ਵੀ ਲੱਗੇ ਹੋਏ ਨੇ ਔਰ ਜਲਦ ਤੋਂ ਜਲਦ ਜਿਹੜਾ ਹੈ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਜਿਹੜਾ ਉਹ ਬਣਾਇਆ ਜਾਵੇਗਾ, ਤਾਂ ਕਿ ਜਿਹੜੀਆਂ ਪੱਤਰਕਾਰਾਂ ਨੂੰ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਜਾਂ ਉਹ ਮੁਸ਼ਕਲਾਂ ਦੇ ਵਿੱਚ ਗੁਜ਼ਰ ਰਹੇ ਨੇ, ਉਹਨਾਂ ਦਾ ਸਮਾਧਾਨ ਕੀਤਾ ਜਾਵੇ। ਔਰ ਜਿਸ ਤਰ੍ਹਾਂ ਦੂਜੇ ਪ੍ਰਦੇਸ਼ਾਂ ਦੇ ਵਿੱਚ ਪੱਤਰਕਾਰਾਂ ਨੂੰ ਜੋ ਲਾਭ ਮਿਲਦੇ ਹਨ, ਉਹ ਪੰਜਾਬ ਦੇ ਪੱਤਰਕਾਰਾਂ ਨੂੰ ਵੀ ਮਿਲਣੇ ਚਾਹੀਦੇ ਹੈ। ਇਸ ਦੇ ਉੱਤੇ ਵੀ ਬੜਾ ਖੁੱਲ੍ਹ ਕੇ ਵਿਚਾਰ ਕੀਤਾ ਗਿਆ ਔਰ ਜਲਦ ਹੀ ਇੱਕ ਸਾਡਾ ਜੋ ਡੈਪੂਟੇਸ਼ਨ ਆ, ਉਹ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਦੇ ਜਿੰਨੇ ਜੋ ਇਸ ਨਾਲ ਸੰਬੰਧਿਤ ਮੰਤਰੀ ਆ, ਉਹਨੂੰ ਜਾ ਕੇ ਮਿਲੇਗਾ, ਤਾਂ ਕਿ ਜਿਹੜਾ ਲੁਧਿਆਣੇ 'ਚ ਪ੍ਰੈਸ ਕਲੱਬ ਆ, ਉਹ ਜਲਦ ਤੋਂ ਜਲਦ ਬਣ ਸਕੇ।
ਅਲੱਗ-ਅਲੱਗ ਸ਼ਹਿਰਾਂ ਤੋਂ ਸਾਰੇ ਪੱਤਰਕਾਰ ਭਾਈਚਾਰਾ ਜਿਹੜਾ ਆਇਆ, ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ। ਦੂਸਰੀ ਗੱਲ ਅਸੀਂ ਕਰਨਾ ਚਾਹਾਂਗੇ ਕਿ ਜਿਹੜਾ ਪੁਰਾਣਾ ਮੁੱਦਾ ਚੱਲਦਾ ਆ ਰਿਹਾ ਹੈ ਕਿ ਪ੍ਰੈਸ ਕਲੱਬ ਲੁਧਿਆਣੇ ਵਿੱਚ ਬਣਾਇਆ ਜਾਵੇ, ਉਹਦੇ ਲਈ ਸਾਰੇ ਪ੍ਰੈਸ ਕਲੱਬਾਂ ਨੂੰ ਵੀ ਇੱਕ ਅਪੀਲ ਕੀਤੀ ਜਾਂਦੀ ਵੀ ਸਾਰੇ ਆਪਾਂ ਇਕੱਠੇ ਹੋ ਕੇ ਇਸ ਨੂੰ ਸਹਿਯੋਗ ਕਰੀਏ, ਤਾਂ ਕਿ ਜਿਹੜਾ ਏਕਤਾ ਦੇ ਵਿੱਚ ਜਿਹੜੀ ਪਾਵਰ ਹੁੰਦੀ ਹੈ, ਉਹਦੇ ਨਾਲ ਕੰਮ ਕਰਾਉਣ ਵਿੱਚ ਥੋੜ੍ਹਾ ਜਿਹਾ ਆਸਾਨੀ ਰਹਿੰਦੀ ਹੈ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਇਕੱਲੇ ਜ਼ੋਰ ਲਾਈਏ, ਵੀ ਅਸੀਂ ਆਪਣਾ ਨੰਬਰ ਬਣਾਈਏ ਜਾਂ ਯੂਨੀਵਰਸਲ ਪ੍ਰੈਸ ਕਲੱਬ ਵੀ ਕਹੇ ਵੀ ਮੈਂ ਇਕੱਲੇ ਹੀ ਕੰਮ ਕਰਾ ਲਿਆ। ਉਹ ਤਾਂ ਕਹਿੰਦੇ ਵੀ ਸਾਰੇ ਮਿਲ ਕੇ, ਤੁਸੀਂ ਜਿੰਨੇ ਵੀ ਕਲੱਬ ਆ, ਮਿਲ ਕੇ ਅਸੀਂ ਕੰਮ ਕਰਾਂਗੇ ਤਾਂ ਕਿਸੇ ਕੰਮ ਨੂੰ ਥੋੜ੍ਹਾ ਜਲਦੀ ਕਰਾ ਸਕਦੇ ਹਾਂ। ਤੇ ਸਾਡਾ ਸਾਰਿਆਂ ਅੱਗੇ ਵੀ ਇਹੀ ਪ੍ਰਾਰਥਨਾ ਹੈਗੀ ਹੈ ਵੀ ਇਕੱਠੇ ਹੋ ਕੇ ਇਸ ਕੰਮ ਨੂੰ ਜਲਦੀ ਤੋਂ ਜਲਦੀ ਕਰਾਇਆ ਜਾ ਸਕੇ। ਦੂਸਰਾ, ਮੈਂ ਇੱਕ ਪੱਤਰਕਾਰਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿੱਛੇ ਇੱਕ ਮਿਸਾਲ ਕਾਇਮ ਕੀਤੀ ਸੀਗੀ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਇੱਕ ਪੱਤਰਕਾਰ ਭਾਈਚਾਰਾ ਨੇ ਸਾਰਿਆਂ ਨੇ ਜੇ ਕਹਿ ਤਾ ਵੀ ਅਸੀਂ ਕਿਸੇ, ਜਦੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ, ਨਹੀਂ ਜਾਣਾ, ਤੇ ਸਾਰਾ ਪ੍ਰਸ਼ਾਸਨ ਉਹਨਾਂ ਦੇ ਅੱਗੇ ਝੁਕ ਗਿਆ ਤੇ ਉਹ ਕੰਮ ਹੋ ਵੀ ਗਿਆ ਉਹਨਾਂ ਦਾ। ਪਤਾ ਲੱਗ ਜਾਂਦਾ ਵੀ ਕਿਸੇ ਨਾਲ ਅਸੀਂ ਕਿਸ ਤਰ੍ਹਾਂ ਡੀਲ ਕਰਨਾ, ਕਿਸ ਤਰ੍ਹਾਂ ਨਹੀਂ ਡੀਲ ਕਰਨਾ।
ਤੇ ਦੂਸਰੇ ਨੰਬਰ ਤੇ ਅਸੀਂ ਇਹ ਵੀ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨਾ ਵੀ ਭਾਈਚਾਰਾ ਉਹਨਾਂ ਨੂੰ ਕਹਾਂਗੇ ਵੀ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਪ੍ਰਚਾਰ ਵਾਸਤੇ ਵੀ ਤੁਸੀਂ ਜਿੰਨਾ ਵੀ ਆਪਣੇ ਵੱਲੋਂ ਜਨ ਕਲਿਆਣ ਵਾਸਤੇ ਵੀ ਇਹ ਪ੍ਰੈਸ ਕਲੱਬ ਅੱਗੇ ਕੋਈ ਨਾ ਕੋਈ ਮੁਹਿੰਮ ਛੇੜੇਗਾ। ਕਿਸੇ ਗਰੀਬ ਬੱਚੇ ਦੀ ਅਗਰ ਫੀਸ ਦੇਣੀ ਹੈ ਜਾਂ ਕੋਸ਼ਿਸ਼ ਕੀਤੀ ਜਾਏਗੀ, ਉਹਦਾ ਵੀ ਭਲਾ ਕਰ ਸਕਦੇ। ਗਰੀਬ ਕਿਸੇ ਕੁੜੀ ਦਾ ਵਿਆਹ ਹੋਇਆ, ਉਹ ਵੀ ਆਪਾਂ ਕਰਾ ਸਕਦੇ ਹਾਂ। ਅਗਰ ਕੋਈ ਹੋਰ ਵੀ ਕੰਮ ਹੈਗੇ ਨੇ, ਜਿਸ ਤਰ੍ਹਾਂ ਵਿਚਾਰੇ ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਬਹੁਤ ਸਾਰੇ ਡਿਪਾਰਟਮੈਂਟ ਆ ਜਿਹੜੇ ਲੋਕਾਂ ਨੂੰ ਉੱਦਾਂ ਹੀ ਜੁਰਮਾਨਾ ਪਾ ਕੇ ਭੇਜ ਦਿੰਦੇ ਆ ਵੀ ਲੋਕ ਵਿਚਾਰੇ ਪਰੇਸ਼ਾਨ ਹੁੰਦੇ ਆ। ਕੋਈ ਕਾਰਪੋਰੇਸ਼ਨ ਜਾਂਦਾ, ਕੋਈ ਗਲਾਡਾ ਜਾਂਦਾ, ਕੋਈ ਕਿੱਥੇ ਜਾਂਦਾ, ਕੋਈ ਬੰਦਾ ਨਹੀਂ ਮਿਲਦਾ। ਵੀ ਜੇ ਕੋਈ ਇਸ ਤਰ੍ਹਾਂ ਦੀ ਵੀ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ ਤਾਂ ਵੀ ਪ੍ਰੈਸ ਕਲੱਬ ਉਹਦੇ ਲਈ ਸਹਿਯੋਗ ਕਰਨ ਵਾਸਤੇ ਤਿਆਰ ਹੈਗਾ। ਤੇ ਸਾਰੇ ਅੱਗੇ ਭਾਈਚਾਰੇ ਵਾਸਤੇ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਕੱਠੇ ਹੋ ਕੇ ਯੂਨੀਵਰਸਲ ਪ੍ਰੈਸ ਕਲੱਬ ਦੇ ਵਿੱਚ ਵੀ ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਾਡੇ ਜਿਹੜੇ ਦਿੱਤੇ ਨੀਚੇ ਨੰਬਰ ਨੇ, ਉਹਨਾਂ ਵਿੱਚ ਤੁਸੀਂ ਕਾਲ ਕਰਕੇ ਸਾਡੇ ਮੈਂਬਰ ਬਣ ਸਕਦੇ ਹੋ। Thank you very much.
ਸਾਰਿਆਂ ਨੂੰ, ਪਿਆਰੇ ਵੀਰਾਂ ਨੂੰ, ਜਿਹੜੇ ਕਿ ਅਸੀਂ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਔਰ ਜਿੱਦਾਂ ਸਾਡੇ ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਜਨਰਲ ਸੈਕਟਰੀ ਸਾਹਿਬ, ਸਾਰੇ ਅਸੀਂ ਰਲ ਕੇ ਜਿਹੜਾ ਕਿ ਪਿਛਲੇ ਦਿਨੀਂ ਇੱਕ ਸਾਡਾ ਪਰਿਵਾਰ ਇੱਕ ਇਕੱਠਾ ਹੋ ਕੇ ਇੱਕ ਅਸੀਂ 29 ਅਗਸਤ ਨੂੰ ਇੱਕ ਫੰਕਸ਼ਨ ਕੀਤਾ ਗਿਆ ਸਰਕਟ ਹਾਊਸ ਦੇ ਵਿੱਚ, ਜਿਸ ਵਿੱਚ ਅਸੀਂ ਕਰਕੇ ਫੰਕਸ਼ਨ ਦੇ ਵਿੱਚ ਕੁਛ ਉਹ ਅਹੁਦੇ ਵੰਡੇ ਗਏ ਨੇ, ਕੁਛ ਉਹਨਾਂ ਨੂੰ ਅਹੁਦੇਦਾਰੀ ਦਿੱਤੀ ਗਈ, ਕੁਛ ਉਹਨਾਂ ਨੂੰ ਸਾਰੇ ਮੈਂਬਰ ਬਣੇ ਨੇ, ਉਹਨਾਂ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਮੀਟਿੰਗ ਹੋਰ ਅੱਜ ਕੀਤੀ ਗਈ ਹੈ, ਜਿਹਦੇ 19 ਜਿਹੜੀ ਕਿ ਸਤੰਬਰ ਨੂੰ ਜਿਹੜੀ ਅੱਜ ਕੀਤੀ ਗਈ, ਅੱਜ ਇੱਥੇ ਬੇਸ ਰੱਖੀ ਗਈ ਹੈ। ਉਸ ਮੀਟਿੰਗ ਦੇ ਵਿੱਚ ਜਿਹੜਾ ਕਿ ਤਕਰੀਬਨ ਉਹਨਾਂ ਦੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਨੇ, ਉਹਨਾਂ ਨੂੰ ਅਹੁਦਿਆਂ ਬਾਰੇ ਸਮਝਾਇਆ ਗਿਆ ਵਾ ਕਿ ਕਿਹੜੇ ਕਿਹੜੇ ਅਹੁਦਿਆਂ ਦੇ ਵਿੱਚ ਕੀ ਕੀ ਉਹਨਾਂ ਦੀ ਜ਼ਿੰਮੇਵਾਰੀਆਂ ਨੇ। ਉਹ ਜ਼ਿੰਮੇਵਾਰੀਆਂ ਦੇ ਸਾਂਭਣ ਦੇ ਮੁਤਾਬਕ ਉਹਦੇ ਵਿੱਚ ਕੁਛ ਜਿਹੜੀ ਪ੍ਰੈਸ ਕਲੱਬ ਦੀ ਸਭ ਤੋਂ ਵੱਡੀ ਜਿਹੜੀ ਅਹਿਮ ਗੱਲ ਸੀ, ਉਹ ਛੇੜੀ ਗਈ ਹੈ ਵੀ ਉਹ ਅਹਿਮ ਤੋਂ ਪ੍ਰੈਸ ਕਲੱਬ ਵੀ ਹੋਣਾ ਚਾਹੀਦਾ। ਉਹਦੇ ਵਿੱਚ ਜਿੱਥੇ ਨਾ ਕਿਤੇ ਮੈਡੀਕਲ ਦੀ ਗੱਲ ਵੀ ਛੇੜੀ ਗਈ ਹੈ, ਜਿੱਥੇ ਮੈਡੀਕਲ ਸਾਡੇ ਮੀਡੀਆ ਦੇ ਪੱਤਰਕਾਰਾਂ ਦੇ ਕੋਈ ਪ੍ਰੋਬਲਮ ਪੈਂਦੀ, ਪਰਿਵਾਰ ਤੇ ਪੈਂਦੀ, ਉਹ ਸਾਡੀ ਉਹ ਵੀ ਜ਼ਰੂਰੀ ਹੈ। ਜਿੱਥੇ ਉਹਦੇ ਨਾਲ ਇਹ ਗੱਲ ਕੀਤੀ ਗਈ, ਉੱਥੇ ਨਾਲ ਦੀ ਨਾਲ ਕੁਛ ਜ਼ਰੂਰਤਾਂ ਦੀ ਗੱਲ ਕੀਤੀ ਗਈ ਆ, ਜਿਹੜੀ ਜ਼ਰੂਰਤਾਂ ਨੇ ਸਾਡੀਆਂ, ਜਿਵੇਂ ਕਿ ਅਸੀਂ ਸਾਰੇ ਪੱਤਰਕਾਰ ਭਾਈਚਾਰਾ ਰਲ ਕੇ ਕੁਛ ਨਾ ਕੁਛ ਮਾੜਾ ਮੋਟਾ ਯੋਗਦਾਨ ਕਰਕੇ ਜੇ ਕਿਸੇ ਸਾਡੇ ਪੱਤਰਕਾਰ ਤੇ ਕੋਈ ਪ੍ਰੋਬਲਮ ਪੈਂਦੀ ਆ, ਉਹਨੂੰ ਰਲ ਕੇ ਅਸੀਂ ਉਹਦੀ ਸੋਲਵ ਕਰ ਸਕੀਏ, ਜਾਂ ਉਹਨੂੰ ਕੋਈ ਉੱਤੇ ਵਕਤ ਪੈ ਗਿਆ, ਜਾਂ ਉਹਨਾਂ ਤੋਂ ਕੋਈ ਬਿਮਾਰ ਹੋ ਗਿਆ, ਜਾਂ ਕੁਛ ਵੀ ਹੋ ਗਿਆ, ਜਾਂ ਉਹਨਾਂ ਤੋਂ ਕੋਈ ਇੱਦਾਂ ਦੀ ਗੱਲ, ਉਹ ਸਾਰਾ ਅਸੀਂ ਰਲ ਕੇ ਆਪਣੇ ਵੱਲੋਂ ਕਰੀਏ। ਜਾਂ ਉਹਨਾਂ ਦੇ ਘਰੇ ਕੋਈ ਫੰਕਸ਼ਨ ਆ, ਜਾਂ ਬੇਟੀ ਦਾ ਵਿਆਹ ਵਾ, ਜਾਂ ਉਹਦੀ ਭੈਣ ਦਾ ਵਿਆਹ ਵਾ, ਉਹ ਵੀ ਅਸੀਂ ਰਲ ਕੇ ਅਸੀਂ ਪ੍ਰੈਸ ਕਲੱਬ ਵੱਲੋਂ ਕਰ ਸਕੀਏ। ਇੱਦਾਂ ਦੀ ਕੋਈ ਜਿਹੜੇ ਕੰਮ ਨੇ ਅਸੀਂ ਕਰਾਂਗੇ, ਕਿ ਇਸ ਕਰਨ ਦੀ ਸਾਡੀ ਕੀਤੀ ਆ। ਹੋਰ ਵੀ ਜਿੱਦਾਂ ਵੀ ਸਾਡਾ ਜਿਹੜਾ ਆਪਣੇ ਪੱਤਰਕਾਰ ਸਾਰੇ, ਸਾਡਾ ਆਪਣਾ ਸਾਰੇ ਅਸੀਂ ਰਲ ਕੇ ਇੱਕ ਦੂਜੇ ਦੇ ਨਾਲ ਅਸੀਂ ਖੜਾਂਗੇ, ਜਿੰਨੇ ਕੁ ਜੋਗੇ ਅਸੀਂ ਸਾਰੇ ਹੈਗੇ ਆ ਰਲਾਂਗੇ, ਕਿਉਂਕਿ ਉਹਦੇ ਵਿੱਚ ਹੋਰ ਵੀ ਜਿਹੜੇ ਸਾਡੇ ਨਾਲ ਪੱਤਰਕਾਰ ਕੋਈ ਜੁੜਨੇ ਚਾਹੁੰਦੇ ਨੇ ਭਰਾ ਸਾਡੇ, ਉਹ ਸਾਡੇ ਨਾਲ ਜਦੋਂ ਮਰਜ਼ੀ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਕੰਟੈਕਟ ਕਰਕੇ ਤੁਸੀਂ ਮੈਂਬਰ ਵੀ ਬਣੋ, ਤੁਹਾਨੂੰ ਅਹੁਦੇਦਾਰ ਵੀ ਬਣਾਵਾਂਗੇ, ਜਿੱਦਾਂ ਦਾ ਤੁਹਾਡਾ ਬਣਦਾ ਮਾਣ ਤੁਹਾਨੂੰ ਸਤਿਕਾਰ ਸਾਰਾ ਮਿਲੇਗਾ। ਔਰ ਕਿਉਂਕਿ ਆਪਾਂ ਇਹ ਸਾਡਾ ਇਕੱਲਿਆਂ ਦਾ ਨਹੀਂ, ਸਾਰਿਆਂ ਦਾ ਪ੍ਰੈਸ ਕਲੱਬ ਹੈ। ਅਸੀਂ ਸਾਰੇ ਭਰਾ ਵਾਂ, ਸਾਰੇ ਪ੍ਰਧਾਨ ਆ, ਸਾਰੇ ਚੇਅਰਮੈਨ ਆ, ਸਾਰੇ ਸੈਕਟਰੀ ਆ, ਸਾਰੇ ਖਜ਼ਾਨਚੀ।